ਚਾਹੇ ਚੜ੍ਹਦਾ ਪੰਜਾਬ ਹੋਵੇ, ਚਾਹੇ ਲਹਿੰਦਾ ਪੰਜਾਬ ਹੋਵੇ, ਹਮੇਸ਼ਾ ਚਰਚਾ ਦੇ ਵਿੱਚ ਰਿਹਾ। ਚੜ੍ਹਦੇ ਪੰਜਾਬ ਦੇ ਵਿੱਚ ਤਾਂ ਬੀਬੀ ਰਜਿੰਦਰ ਕੌਰ ਭੱਠਲ ਸੂਬੇ ਦੀ ਪਹਿਲੀ ਮੁੱਖ ਮੰਤਰੀ ਬਤੌਰ ਇੱਕ ਔਰਤ ਦੇ ਤੌਰ ਤੇ ਉਹਨਾਂ ਨੇ ਆਪਣਾ ਨਾਮ ਦਰਜ ਕਰਵਾਇਆ ਸੀ। ਤੇ ਹੁਣ ਲਹਿੰਦੇ ਪੰਜਾਬ ਦੇ ਵਿੱਚ, ਮਤਲਬ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਵੀ ਪਹਿਲੀ ਦਫਾ ਲਗਭਗ 77 ਸਾਲ ਬਾਅਦ ਲਹਿੰਦੇ ਪੰਜਾਬ ਦੀ ਇੱਕ ਜਿਹੜੀ ਔਰਤ ਨੂੰ ਮੁੱਖ ਮੰਤਰੀ ਬਣਾਇਆ ਗਿਆ, ਜਿਹਦਾ ਨਾਮ ਹੈ ਮਰੀਅਮ ਸ਼ਰੀਫ਼। ਸ਼ਰੀਫ਼ ਪਰਿਵਾਰ ਦੀ ਪਾਕਿਸਤਾਨ ਦੀ ਸਿਆਸਤ ਵਿੱਚ ਇੱਕ ਵੱਡਾ ਨਾਮ ਆ। ਚੌਥੀ ਪੀੜ੍ਹੀ ਦੀ ਆ ਮਰੀਅਮ ਸ਼ਰੀਫ਼, ਜਿਹੜੇ ਉਹਨਾਂ ਨੇ ਲਹਿੰਦੇ ਪੰਜਾਬ ਦੇ ਮੁੱਖ ਮੰਤਰੀ ਵਜੋਂ ਹਲਫ ਲਿਆ। ਤੇ ਅੱਜ ਅਸੀਂ ਇਹੀ ਜਾਣਕਾਰੀ ਤੁਹਾਨੂੰ ਦੱਸਾਂਗੇ ਕਿ ਆਖਰ ਮਰੀਅਮ ਸ਼ਰੀਫ਼ ਕੌਣ ਹੈ, ਉਹ ਸੂਬੇ ਦੇ ਮੁੱਖ ਮੰਤਰੀ ਬਣੇ ਨੇ, ਉਹਨਾਂ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ ਕੀ ਕੁਝ ਕਿਹਾ, ਉਹਨਾਂ ਦੀ ਯੋਗਤਾ ਕੀ ਆ ਤੇ ਪੋਲਿਟਿਕਸ 'ਚ ਕਦੋਂ ਆਏ ਸੀ ਤੇ ਉਹਨਾਂ ਦੀ ਕਿੰਨੀ ਉਮਰ ਆ। ਪਾਕਿਸਤਾਨ ਦੇ ਸੂਬੇ ਪੰਜਾਬ, ਜਿਹਨੂੰ ਲਹਿੰਦਾ ਪੰਜਾਬ ਆਖਿਆ ਜਾਂਦਾ, 77 ਸਾਲ ਬਾਅਦ ਪਹਿਲੀ ਦਫਾ ਪਾਕਿਸਤਾਨ ਦੇ ਵਿੱਚ ਕਿਸੇ ਔਰਤ ਨੂੰ ਮੁੱਖ ਮੰਤਰੀ ਦਾ ਅਹੁਦਾ ਨਸੀਬ ਹੋਇਆ। ਰਾਜਨੀਤਿਕ ਕਾਫੀ ਖਿੱਚੋਤਾਣ ਤੋਂ ਬਾਅਦ ਨਵਾਜ਼ ਸ਼ਰੀਫ ਦੀ ਬੇਟੀ ਮਰੀਅਮ ਨਵਾਜ਼ ਨੂੰ ਪੰਜਾਬ ਸੂਬੇ ਦਾ ਮੁੱਖ ਮੰਤਰੀ ਚੁਣਿਆ ਗਿਆ। ਉਹ ਸ਼ਰੀਫ ਖਾਨਦਾਨ ਦੀ ਚੌਥੀ ਮੈਂਬਰ ਆ ਜੋ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਵਜੋਂ ਕੁਰਸੀ ਸੰਭਾਲਣਗੇ। ਉਹਨਾਂ ਦੇ ਪਿਤਾ ਨਵਾਜ਼ ਸ਼ਰੀਫ ਵੀ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਚਾਚਾ ਵੀ ਤੇ ਭਰਾ ਵੀ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਬੇਟੀ ਜਿਹੜੇ ਮਰੀਅਮ ਨਵਾਜ਼ ਨੇ ਇਤਿਹਾਸ ਬਣਾ ਦਿੱਤਾ। ਉਹ ਪਾਕਿਸਤਾਨ ਦੇ ਪੰਜਾਬ ਸੂਬੇ ਦੀ ਪਹਿਲੀ ਮੁੱਖ ਮੰਤਰੀ ਚੁਣੀ ਗਈ ਆ। ਬਤੌਰ ਇੱਕ ਔਰਤ ਹੋਣ ਦੇ ਨਾਤੇ ਉਹਨਾਂ ਨੇ ਰਿਕਾਰਡ ਬਣਾ ਦਿੱਤਾ। ਮਰੀਅਮ ਵਰਤਮਾਨ ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਦੀ ਜਿਹੜੀ ਪਾਰਟੀ ਆ, ਜਿਹੜੀ ਉਹਨਾਂ ਦੀ ਪਾਰਟੀ ਘਰ ਦੀ ਪਾਰਟੀ ਮੰਨੀ ਜਾਂਦੀ, ਉਹਨਾਂ ਦੇ ਸੀਨੀਅਰ ਉਪ ਪ੍ਰਧਾਨ ਅਹੁਦੇ ਤੇ ਵੀ ਪਾਰਟੀ ਦੇ ਵਿੱਚ ਉਹਨਾਂ ਕੋਲ ਰੁਤਬਾ। ਮੁੱਖ ਮੰਤਰੀ ਚੁਣਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਬਦਲੇ ਦੀ ਕਾਰਵਾਈ ਦੇ ਨਾਲ ਕੋਈ ਕੰਮ ਨਹੀਂ ਕਰੇਗੀ, ਉਹ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਨਗੇ। ਮਰੀਅਮ ਨਵਾਜ਼ ਨੂੰ punjab vidhan sabha ਵਿੱਚ 220 ਵਿਧਾਇਕਾਂ ਦਾ ਸਮਰਥਨ ਪ੍ਰਾਪਤ ਹੋਇਆ। ਤੁਹਾਨੂੰ ਦੱਸ ਦੇ ਕਿ ਪਾਕਿਸਤਾਨ ਦਾ ਪੰਜਾਬ ਸੂਬਾ ਰਾਜਨੀਤਿਕ ਰੂਪ ਵਿੱਚ ਕਾਫੀ ਅਹਿਮ ਮੰਨਿਆ ਜਾਂਦਾ। ਅਜਿਹੇ ਵਿੱਚ ਰਾਜਨੀਤਿਕ ਦਲਾਂ ਦੇ ਵਿਚਕਾਰ ਪੰਜਾਬ ਦੇ ਸੱਤਾ ਤੇ ਕਾਬਜ਼ ਹੋਣ ਲਈ ਜ਼ਬਰਦਸਤ ਰੱਸਾਕੱਸੀ ਹੁੰਦੀ ਰਹਿੰਦੀ ਹੈ। ਮਰੀਅਮ ਨਵਾਜ਼ ਦਾ ਜਨਮ 1973 ਵਿੱਚ ਪਾਕਿਸਤਾਨ ਦੇ ਲਾਹੌਰ ਸ਼ਹਿਰ ਵਿੱਚ ਹੋਇਆ। ਉਹ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਬੇਟੀ ਆ। ਮਰੀਅਮ ਨੇ 2012 ਵਿੱਚ ਰਾਜਨੀਤੀ ਦੇ ਖੇਤਰ ਵਿੱਚ ਕਦਮ ਰੱਖਿਆ ਸੀ। ਪਾਰਟੀ ਦੇ ਚੋਣ ਪ੍ਰਚਾਰ ਦੇ وچ ਬਤੌਰ ਉਹਨਾਂ ਨੇ ਇੰਚਾਰਜ ਦੇ ਰੂਪ ਵਿੱਚ ਕੰਮ ਕੀਤਾ ਤੇ ਫਿਰ ਮਰੀਅਮ ਨੇ 2013 ਦੇ ਪਾਕਿਸਤਾਨ ਚੋਣਾਂ ਵਿੱਚ ਪਾਰਟੀ ਨੂੰ ਵੱਡੀ ਜਿੱਤ ਦਵਾਈ ਸੀ। ਉਸੇ ਸਾਲ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਨੌਜਵਾਨ ਪ੍ਰੋਗਰਾਮ ਦਾ ਚੇਅਰਮੈਨ ਵੀ ਚੁਣਿਆ ਗਿਆ ਸੀ। ਹਾਲਾਂਕਿ ਬਾਅਦ 'ਚ ਕਿਸੇ ਨੇ ਲਾਹੌਰ ਹਾਈ ਕੋਰਟ ਵਿੱਚ ਉਹਨਾਂ ਦੀ ਨਿਯੁਕਤੀ ਨੂੰ ਚੁਣੌਤੀ ਦੇ ਦਿੱਤੀ ਸੀ। ਚੁਣੌਤੀ ਦੇਣ ਤੋਂ ਬਾਅਦ ਉਹਨਾਂ ਨੇ 2014 'ਚ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। 2017 ਵਿੱਚ ਪਨਾਮਾ ਪੇਪਰਜ਼ ਘੁਟਾਲੇ ਦੇ ਮੱਦੇਨਜ਼ਰ ਪਾਕਿਸਤਾਨ ਦੇ ਸੁਪਰੀਮ ਕੋਰਟ ਨੇ ਮਰੀਅਮ ਨੂੰ ਸਰਵਜਨਿਕ ਅਹੁਦਾ ਸੰਭਾਲਣ ਤੋਂ ਅਯੋਗਿਆ ਘੋਸ਼ਿਤ ਕਰ ਦਿੱਤਾ ਗਿਆ ਸੀ। ਅਦਾਲਤ ਨੇ ਫੈਸਲਾ ਸੁਣਾਇਆ ਸੀ ਕਿ ਮਰੀਅਮ ਮਨੀ ਲਾਂਡਰਿੰਗ ਕੇਸ ਵਿੱਚ ਸ਼ਾਮਲ ਹੈ। ਹਾਲਾਂਕਿ PML-N ਨੇ ਉਹਨਾਂ ਦੇ ਖਿਲਾਫ ਲੱਗੇ ਦੋਸ਼ਾਂ ਤੋਂ ਇਨਕਾਰ ਕਰ ਦਿੱਤਾ ਗਿਆ ਸੀ ਤੇ ਨਾਲੇ ਕਿਹਾ ਸੀ ਕਿ ਉਹ ਨਿਰਦੋਸ਼ ਆ। 2024 ਦੇ ਪਾਕਿਸਤਾਨ 'ਚ ਜਿਹੜੀਆਂ ਹੋਈਆਂ ਆਮ ਚੋਣਾਂ ਦੇ ਦੌਰਾਨ ਮਰੀਅਮ ਪਹਿਲੀ ਵਾਰ ਪਾਕਿਸਤਾਨ ਦੀ ਨੈਸ਼ਨਲ ਅਸੈਂਬਲੀ, NA, ਤੇ ਪੰਜਾਬ ਦੀ ਸੂਬਾ ਅਸੈਂਬਲੀ ਲਈ ਚੁਣੀ ਗਈ ਆ। ਉਹਨਾਂ ਨੇ ਪੰਜਾਬ ਸੂਬੇ ਦਾ ਮੁੱਖ ਮੰਤਰੀ ਬਣਨ ਲਈ ਸੂਬਾ ਵਿਧਾਨ ਸਭਾ, MPA ਦੇ ਮੈਂਬਰ ਦੇ ਰੂਪ ਵਿੱਚੋਂ ਸਹੁੰ ਚੁੱਕੀ ਆ ਤੇ ਸੰਸਦੀ ਸੀਟ ਜਿਹੜੀ ਆ ਉਹ ਛੱਡ ਦਿੱਤੀ ਆ। ਮਰੀਅਮ ਨਵਾਜ਼ ਦੇ ਪਿਤਾ ਨਵਾਜ਼ ਸ਼ਰੀਫ, ਚਾਚਾ ਸ਼ਹਿਬਾਜ਼ ਸ਼ਰੀਫ ਅਤੇ ਉਹਨਾਂ ਦੇ ਭਰਾ ਹਮਜ਼ਾ ਸ਼ਹਿਬਾਜ਼ ਵੀ ਪੰਜਾਬ ਸੂਬੇ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ। ਮਰੀਅਮ ਨਵਾਜ਼ ਨੇ ਆਪਣੀ ਸਿੱਖਿਆ ਲਾਹੌਰ ਦੇ Convent of Jesus and Mary Q School ਤੋਂ ਪ੍ਰਾਪਤ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਲਾਹੌਰ ਦੇ ਹੀ ਕਾਲਜ ਫਾਰ ਵਿਮਨ ਵਿੱਚ FSc ਦੀ ਪੜ੍ਹਾਈ ਕੀਤੀ ਆ। ਪੜ੍ਹਾਈ ਵਿੱਚ ਫਿਰ ਮਰੀਅਮ ਦਾ ਐਡਮਿਸ਼ਨ ਲਾਹੌਰ ਦੇ ਪ੍ਰਸਿੱਧ ਕਨਾਰਡ ਕਾਲਜ ਵਿੱਚ ਨਹੀਂ ਹੋ ਸਕਿਆ। ਇਸ ਤੇ ਉਸ ਵਕਤ ਉਹਨਾਂ ਦੇ ਪਿਤਾ ਪੰਜਾਬ ਸੂਬੇ ਦੇ ਮੁੱਖ ਮੰਤਰੀ ਵੀ ਸਨ ਤੇ ਬਾਅਦ ਚ ਉਹਨਾਂ ਦੀ ਜਿਹੜੀ ਐਡਮਿਸ਼ਨ ਆ ਉਹ ਕਿਸੇ ਦੂਸਰੇ ਕਾਲਜ ਵਿੱਚ ਹੋਈ ਸੀ। 1992 ਵਿੱਚ ਮਰੀਅਮ ਨਵਾਜ਼ ਨੇ 19 ਸਾਲ ਦੀ ਉਮਰ ਵਿੱਚ ਸਫਦਰ ਅਵਾਨ ਦੇ ਨਾਲ ਵਿਆਹ ਕੀਤਾ ਸੀ। ਇਸ ਵਿੱਚ ਉਹਨਾਂ ਦੇ ਆਪਣੇ ਪਤੀ ਦਾ ਉਪਨਾਮ ਮਰੀਅਮ ਸਫਦਰ ਰੱਖ ਦਿੱਤਾ ਸੀ। ਸਫਦਰ ਉਸ ਸਮੇਂ ਪਾਕਿਸਤਾਨ ਦੀ ਸੈਨਾ ਵਿੱਚ ਕੈਪਟਨ ਦੇ ਰੂਪ ਵਿੱਚ ਕੰਮ ਕਰ ਰਹੇ ਸਨ ਅਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਨਵਾਜ਼ ਸ਼ਰੀਫ ਦੇ ਕਾਰਜਕਾਲ ਦੌਰਾਨ ਉਹਨਾਂ ਦੇ ਸੁਰੱਖਿਆ ਅਧਿਕਾਰੀ ਸਨ। ਸਫਦਰ ਅਵਾਨ ਦੇ ਉਹਨਾਂ ਦੇ ਤਿੰਨ ਬੱਚੇ ਨੇ, ਇੱਕ ਬੇਟਾ ਜੁਨੈਦ, ਦੋ ਬੇਟੀਆਂ ਮਹਿਨੂਰ ਅਤੇ ਮਿਹਰ ਉਨਿਸਾ ਪਰਿਵਾਰ ਦੇ ਮੈਂਬਰ ਹਨ। 1999 ਚ ਪਾਕਿਸਤਾਨ ਦੇ ਤਖਤਾ ਪਲਟ ਤੋਂ ਬਾਅਦ ਮਰੀਅਮ ਨਵਾਜ਼ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਸ਼ੁਰੂਆਤ ਵਿੱਚ ਮਰੀਅਮ ਅਤੇ ਉਹਨਾਂ ਦੀ ਮਾਂ ਨੂੰ 4 ਮਹੀਨੇ ਦੇ ਲਈ ਘਰ ਵਿੱਚ ਨਜ਼ਰਬੰਦ ਕੀਤਾ ਗਿਆ ਸੀ। ਆਪਣੀ ਰਿਹਾਈ ਤੋਂ ਬਾਅਦ ਉਹਨਾਂ ਨੇ ਆਪਣੇ ਪਿਤਾ ਦੇ ਖਿਲਾਫ ਭ੍ਰਿਸ਼ਟਾਚਾਰ, ਅੱਤਵਾਦ ਤੇ ਟੈਕਸ ਚੋਰੀ ਦੇ ਦੋਸ਼ਾਂ ਦਾ ਵੀ ਸਾਹਮਣਾ ਡਟ ਕੇ ਕੀਤਾ ਸੀ। ਪਿਤਾ ਦੀ ਰਿਹਾਈ ਲਈ ਉਹਨਾਂ ਨੇ ਖੁਦ ਨੂੰ ਜੇਲ੍ਹਾਂ ਦੇ ਵਿਚਕਾਰ ਚੱਕਰ ਕੱਟਦੇ ਹੋਏ ਪਾਕਿਸਤਾਨ ਮੀਡੀਆ ਦੇ ਵਿੱਚ ਉਹ ਹਮੇਸ਼ਾ ਚਰਚਾ ਵਿੱਚ ਰਹੇ ਨੇ। ਬਾਅਦ ਵਿੱਚ ਉਹਨਾਂ ਨੂੰ ਨਵਾਜ਼ ਸ਼ਰੀਫ ਪਰਿਵਾਰ ਦੇ 22 ਮੈਂਬਰਾਂ ਦੇ ਨਾਲ ਸਾਊਦੀ ਅਰਬ ਦੇ ਵਿੱਚ ਭੇਜ ਦਿੱਤਾ ਗਿਆ ਸੀ। ਆਪਣੇ ਲੰਮੇ ਜਿਹੜਾ ਕਹਿ ਸਕਦੇ ਕਿ ਬਨਵਾਸ ਤੋਂ ਬਾਅਦ ਫੇਰ اوہ جیہڑے ਪਾਕਿਸਤਾਨ ਵਾਪਸ ਆਏ ਸੀ। 2011 ਵਿੱਚ ਪਾਕਿਸਤਾਨੀ ਐਂਕਰ ਸਨਾ ਬੁੱਚਾ ਦੇ ਨਾਲ ਇੱਕ ਟੀਵੀ ਸ਼ੋਅ ਦੌਰਾਨ ਮਰੀਅਮ ਨੇ ਇਹ ਵੀ ਕਿਹਾ ਸੀ ਕਿ ਉਹਨਾਂ ਦੇ ਕੋਲ ਲੰਡਨ ਵਿੱਚ ਕੀ, ਪਾਕਿਸਤਾਨ ਦੇ ਵਿੱਚ ਵੀ ਕੋਈ ਪ੍ਰਾਪਰਟੀ ਨਹੀਂ। ਹਾਲਾਂਕਿ ਪਨਾਮਾ ਪੇਪਰ ਕੇਸ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਮਰੀਅਮ ਨਵਾਜ਼ ਨੇ ਲੰਡਨ ਵਿੱਚ ਘੱਟੋ ਘੱਟ ਚਾਰ ਫਲੈਟ ਖਰੀਦੇ ਨੇ। ਬਾਅਦ ਵਿੱਚ 2017 ਵਿੱਚ ਇੱਕ ਸੰਯੁਕਤ ਜਾਂਚ ਕਮੇਟੀ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਲੰਡਨ ਦੇ ਫਲੈਟਾਂ ਦੇ ਵਿੱਚ ਉਹ ਲਾਭਪਾਤਰੀ ਸਨ, ਪਰ ਉਸ ਨੂੰ ਜਾਣਬੁੱਝ ਕੇ ਕਭੀ ਇਹਨਾਂ ਵਿਦੇਸ਼ੀ ਜਿਹੜੇ ਪ੍ਰਾਪਰਟੀ ਉਹ ਘੋਸ਼ਣਾ ਨਹੀਂ ਕੀਤੀ ਸੀ ਤੇ ਫਰਜ਼ੀ ਦਸਤਾਵੇਜ਼ ਜਮ੍ਹਾਂ ਕੀਤੇ ਗਏ ਸੀ। ਪਾਕਿਸਤਾਨ ਦੇ ਸੁਪਰੀਮ ਕੋਰਟ ਨੂੰ ਵੀ ਗੁੰਮਰਾਹ ਕੀਤਾ ਸੀ। 29 ਦਸੰਬਰ 2022 ਵਿੱਚ ਲੰਡਨ ਵਿੱਚ ਅਪਾਰਟਮੈਂਟ ਦੀ ਖਰੀਦ ਦੇ ਸੰਬੰਧਿਤ ਉਹਨਾਂ ਦੀ ਸਜ਼ਾ ਨੂੰ ਪਲਟ ਦਿੱਤਾ ਗਿਆ ਸੀ। ਇਸਲਾਮਾਬਾਦ ਉੱਚ ਹਾਈ ਕੋਰਟ ਦੇ ਦੋ ਜਸਟਿਸ ਦੇ ਪੈਨਲ ਦੇ ਉਹਨਾਂ ਦੇ ਖਿਲਾਫ ਮਾਮਲੇ ਨੂੰ ਖਾਰਜ ਕਰ ਦਿੱਤਾ ਗਿਆ ਸੀ। 2018 ਵਿੱਚ ਪਾਕਿਸਤਾਨ ਚੋਣ ਕਮਿਸ਼ਨ ਨੂੰ ਦਿੱਤੇ ਗਏ ਹਲਫਨਾਮੇ ਵਿੱਚ ਮਰੀਅਮ ਨੇ ਆਪਣੀ ਪ੍ਰਾਪਰਟੀ 2.9 ਮਿਲੀਅਨ ਡਾਲਰ ਘੋਸ਼ਿਤ ਕੀਤੀ ਸੀ। ਉਹਨਾਂ ਕੋਲ 1506 ਕਨਾਲ, ਲਗਭਗ 188 ਏਕੜ ਜਿਹੜੀ ਆ ਉਹ ਖੇਤੀਬਾੜੀ ਜ਼ਮੀਨ ਆ ਅਤੇ ਉਹਨਾਂ ਦੀਆਂ ਕੰਪਨੀਆਂ ਵਿੱਚ ਲੱਖਾਂ ਰੁਪਏ ਦਾ ਨਿਵੇਸ਼ ਦਾ ਵੀ ਇਹ ਦਾਅਵਾ ਕੀਤਾ ਗਿਆ ਸੀ। ਤੇ ਹੁਣ ਮਰੀਅਮ ਨਵਾਜ਼ ਜਿਹੜੇ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ, ਉਹਨਾਂ ਦੀ ਧੀ ਆ, ਜਿਹੜੇ ਹੁਣ ਲਹਿੰਦੇ ਪੰਜਾਬ ਦੇ ਮੁੱਖ ਮੰਤਰੀ ਚੁਣੇ ਗਏ ਨੇ। ਤੇ ਅਗਰ ਚੜ੍ਹਦੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਰਜਿੰਦਰ ਕੌਰ ਭੱਠਲ ਪੰਜਾਬ ਦੇ ਪਹਿਲੇ ਬਤੌਰ ਔਰਤ ਮੁੱਖ ਮੰਤਰੀ ਸਨ, ਜਿਨ੍ਹਾਂ ਨੇ 21 ਨਵੰਬਰ ਨੂੰ ਸੂਬੇ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਸੀ। 21 ਨਵੰਬਰ 1996 ਤੋਂ ਲੈ ਕੇ 11 ਫਰਵਰੀ 1997 ਤੱਕ ਰਜਿੰਦਰ ਕੌਰ ਭੱਠਲ ਸੂਬੇ ਦੇ ਮੁੱਖ ਮੰਤਰੀ ਰਹੇ ਸਨ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਦ 2002 ਤੋਂ ਲੈ ਕੇ 2007 ਤੱਕ ਬਣਦੀ ਤੇ ਫਿਰ ਉਹ ਸੂਬੇ ਦੇ ਉਪ ਮੁੱਖ ਮੰਤਰੀ ਵੀ ਰਹੇ ਨੇ। ਮਤਲਬ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਔਰਤਾਂ ਦੀ ਸਿਆਸਤ ਦੇ ਵਿੱਚ ਝੰਡੀ ਆ ਤੇ ਦੋਨਾਂ ਸੂਬਿਆਂ ਦੇ ਵਿੱਚ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਔਰਤਾਂ ਨੂੰ ਮੁੱਖ ਮੰਤਰੀ ਬਣਨ ਦਾ ਸੁਭਾਗ ਪ੍ਰਾਪਤ ਹੋਇਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।